ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗਉਰੇਰੀ ਮਹਲਾ ਪੰਜਵਾਂ। ਸੁਣ ਹਰ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਵੱਡੈ ਭਾਗ ਪਾਇਆ ਸਾਧ ਸੰਗ, ਪਾਰਬ੍ਰਹਮ ਸਿਉ ਲਾਗੋ ਰੰਗ। ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ। ਰਹਾਉ। ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲਵਿਖ ਗਏ। ਸਰਬ ਨਿਧਾਨ ਪੇਖੇ ਮਨ ਮਾਹੇ, ਅਬ ਢੂੰਡਣ ਕਾਹੇ ਕੋ ਜਾਹੇ। ਪ੍ਰਭ ਆਪਣੇ ਜਬ ਭਏ ਦਿਆਲ, ਪੂਰਨ ਹੋਈ ਸੇਵਕ ਘਾਲ। ਬੰਧਨ ਕਾਟ ਕੀਏ ਆਪਣੇ ਦਾਸ, ਸਿਮਰ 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 ਗੁਣ ਤਾਸ। ਏਕੋ ਮਨ ਏਕੋ ਸਭ ਠਾਇ, ਪੂਰਨ ਪੂਰ ਰਹਿਓ ਸਭ ਜਾਏ। ਗੁਰ ਪੂਰੈ ਸਭ ਭਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ। ਗੁਰ ਪੂਰੈ ਸਭ ਭਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 178 ਦੇ ਉੱਪਰ ਅੰਕਿਤ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਮਨੁੱਖ ਨੂੰ ਕੀ ਪ੍ਰਾਪਤੀ ਹੁੰਦੀ ਹੈ? ਸਭ ਕਹਿੰਦੇ ਹਰ ਹਰ ਨਾਮ ਜਪਤ ਜਨ ਤਾਰਿਓ। ਜਦੋਂ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਮਨੁੱਖ ਜਪਦਾ ਹੈ, ਉਸ ਦੇ ਉਪਦੇਸ਼ਾਂ ਨੂੰ ਜੀਵਨ ਵਿੱਚ ਧਾਰਨ ਕਰਦਾ ਹੈ, ਉਹਨੂੰ ਸਤਿਗੁਰੂ ਜੀ ਇਸ ਭਵ ਸਾਗਰ ਤੋਂ ਤਾਰ ਦਿੰਦੇ ਆ। ਅਗਨ ਸਾਗਰ ਗੁਰ ਪਾਰ ਉਤਾਰਿਓ। ਇਸ ਤ੍ਰਿਸ਼ਨਾ ਦੇ ਅੱਗ ਦੇ ਸਾਗਰ ਦੇ ਵਿੱਚੋਂ ਗੁਰੂ ਜਿਹੜਾ ਉਹਨਾਂ ਨੂੰ ਪਾਰ ਕਰ ਦਿੰਦਾ ਹੈ। ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ। ਰਹਾਉ। ਕਿਉਂਕਿ ਅਜੀ ਜਦੋਂ ਅਸੀਂ ਗੁਰੂ ਦਾ ਸੰਗ ਕਰਦੇ ਹਾਂ, ਜਦੋਂ ਅਸੀਂ ਸੱਤ ਦਾ ਸੰਗ ਕਰਦੇ ਹਾਂ, ਪਾਤਸ਼ਾਹ ਜੀ ਨੇ ਬਹੁਤ ਪ੍ਰਮਾਣ ਦਿੱਤੇ ਆ। ਰੋਜ਼ਾਨਾ ਦੀ ਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਪਰਮਾਤਮਾ ਦੀ ਜਿਹਦੇ ਰਹਿਮਤ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਹਨੂੰ ਆਪਣੇ ਨਾਮ ਦੇ ਨਾਲ ਜੋੜ ਕੇ ਉਹਨੂੰ ਸੰਸਾਰ ਭਵ ਸਾਗਰ ਤੋਂ ਪਾਰ ਕਰ ਦਿੰਦਾ ਹੈ। ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਉਹ ਜਹਾਜ਼ ਹੈ ਜਿਹੜਾ ਉਹਦੇ ਵਿੱਚ ਬੈਠਦਾ ਉਹ ਪਾਰ ਹੋ ਹੀ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ। ਰਹਾਉ। ਆਰੰਭ ਦੇ ਵਿੱਚ ਸਤਿਗੁਰੂ ਕਹਿੰਦੇ ਸੁਣ ਹਰ ਕਥਾ ਉਤਾਰੀ ਮੈਲ। ਜਿੱਦਾਂ ਅਸੀਂ ਉਹਦੀ ਸਿਫਤ ਸਲਾਹ ਸੁਣਦੇ ਹਾਂ, ਜਿੱਦਾਂ ਜਿੱਦਾਂ ਸਤਿਗੁਰੂ ਦੇ ਉਪਦੇਸ਼ ਉਹਨਾਂ ਦੇ ਹੁਕਮ ਨੂੰ ਮੰਨਦੇ ਹਾਂ, ਉੱਦਾਂ ਉੱਦਾਂ ਅੰਦਰਲੀ ਮੈਲ ਜਿਹੜੀ ਉਤਰਦੀ ਜਾਂਦੀ ਹੈ। ਜਿੱਦਾਂ ਕੱਪੜਾ ਗੰਦਾ ਹੁੰਦਾ ਨਾ, ਉਹਨੂੰ ਧੋਂਦੇ ਰਹੋ ਧੋਂਦੇ ਰਹੋ ਤੇ ਸਾਫ਼ ਹੋ ਹੀ ਜਾਂਦਾ। ਤੇ ਧੋਵਾਂਗੇ ਨਹੀਂ ਤੇ ਫਿਰ ਉੱਤੇ ਉਹ ਕੱਪੜਾ ਦਿਖੇਗਾ ਨਹੀਂ, ਮੈਲ ਹੀ ਮੈਲ ਦਿਖਦੀ ਹੈ। ਤੇ ਜਦੋਂ ਧੋਂਦੇ ਰਵਾਂਦੇ ਆ ਤੇ ਉਹ ਮੈਲ ਖਤਮ ਹੋ ਜਾਂਦੀ ਹੈ ਤੇ ਉਹ ਕੱਪੜਾ ਦਿਖਣ ਲੱਗ ਜਾਂਦਾ ਹੈ। ਸੁਣ ਹਰ ਕਥਾ ਉਤਾਰੀ ਮੈਲ। ਫਿਰ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਵੀ ਜਿੰਨੇ ਤੱਕਰ ਫਿਰ ਮੈਲ ਹੈ ਨਾ, ਤੇ ਓਨੇ ਤੱਕ ਫਿਰ ਅਸੀਂ ਜੋ ਵੀ ਕਰਦੇ ਹਾਂ ਉਹ ਸਭ ਕੁਝ ਮੈਲਾ ਹੀ ਹੈ, ਕਿਉਂਕਿ ਮਨ ਵੀ ਮੈਲਾ ਹੁੰਦਾ। ਮਨ ਮੈਲੇ ਨਾਲ ਜੋ ਕੀਤਾ, ਬਾਣੀ ਪੜ੍ਹੀ ਹੈ, ਸੇਵਾ ਕੀਤੀ ਹੈ, ਤੇ ਉਹ ਸਭ ਕੁਝ ਮੈਲਾ। ਕਹਿੰਦੇ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਸਰੀਰ ਧੋਣ ਦੇ ਨਾਲ ਮਨ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਤਿਗੁਰੂ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ, ਜੋ ਆਪਾਂ ਦਿਨ ਮਨਾ ਕੇ ਹਟੇ ਆ ਨਾ ਸਾਧ ਸੰਗਤ ਜੀ, ਇਸ ਖਾਲਸਾ ਪੰਥ ਨੂੰ ਸਾਜਣ ਵਾਸਤੇ, ਸੰਪੂਰਨਤਾ ਇੱਕ ਸਿੱਖ ਨੂੰ ਬਖਸ਼ਿਸ਼ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਸ ਪੰਥ ਦੀ ਰਚਨਾ ਕੀਤੀ। ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਬਚਨ ਆਖਿਆ, ਕਹਿੰਦੇ ਨਿਰਮਲ ਪੰਥ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਦੀ, ਜਿਹਨੂੰ ਆਪਾਂ ਖਾਲਸਾ ਕਹਿੰਦੇ, ਨਿਰਮਲ ਮਲ ਕਹਿੰਦੇ ਮੈਲ ਨੂੰ, ਨਿਰ ਕਹਿੰਦੇ ਪਾਣੀ, ਭਾਵ ਜਿਹਦੇ ਅੰਦਰ ਮੈਲ ਕੋਈ ਨਹੀਂ, ਉਹ ਪੰਥ ਦੀ ਸਾਜਣਾ ਕੀਤੀ। ਉਹਨੂੰ ਫਿਰ ਖਾਲਸਾ ਪੰਥ ਆਖਿਆ। ਜਿੱਦਾਂ ਆਪਾਂ ਪੜ੍ਹਦੇ ਨਾ, ਕਿਵ ਸਚਿਆਰਾ ਹੋਈਐ, ਸਚਿਆਰ ਜਿਹੜਾ ਵਿਕਾਰਾਂ ਦੀ ਰਹਿਤ, ਵਿਕਾਰਾਂ ਦੀ ਮੈਲ ਤੋਂ ਰਹਿਤ ਹੈ, ਤੇ ਉਹੀ ਸ਼ਬਦ ਖਾਲਸਾ ਹੈ। ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਾਡੇ ਤੇ ਰਹਿਮਤ ਕੀਤੀ, ਉਹ ਪੰਥ ਦੀ ਸਾਜਣਾ ਕਰਦੇ ਆ ਤੇ ਨਾਲ ਇਹ ਵੀ ਹੁਕਮ ਕੀਤਾ ਕਿ ਜਿਸ ਵੇਲੇ ਅਸੀਂ ਸਤਿਗੁਰੂ ਦੇ ਇਹਨਾਂ ਸਿਧਾਂਤਾਂ ਨੂੰ 239 ਸਾਲ ਦਾ ਸਾਰਾ ਸਮਾਂ ਹੈ ਜਿਹਦੇ ਵਿੱਚ ਸਤਿਗੁਰੂ ਸੰਪੂਰਨਤਾ ਦਿੰਦੇ। ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਜਿੱਦਾਂ ਜਿੱਦਾਂ ਉਹਦੀ ਸਿਫਤ ਸੁਣਾਂਗੇ ਨਾ ਤੇ ਮੈਲ ਉਤਰਦੀ ਜਾਂਦੀ ਹੈ। ਸੁਣ ਹਰ ਕਥਾ ਉਤਾਰੀ ਮੈਲ, ਮਹਾਪੁਨੀਤ ਭਏ ਸੁਖ ਸੈਲ। ਬਹੁਤ ਵੱਡਾ ਪਵਿੱਤਰ ਜੀਵਨ ਬਣ ਗਿਆ। ਮਹਾਪੁਨੀਤ ਭਏ ਸੁਖ ਸੈਲ। ਸੈਲ ਕਹਿੰਦੇ ਪਹਾੜ ਨੂੰ। ਆਪਾਂ ਕਹਿੰਦੇ ਭਾਈ ਤੇਰੇ ਕੋਲ ਇੰਨਾ ਧਨ ਹੋਵੇ, ਪਹਾੜਾਂ ਜਿੰਨਾ ਹੋਵੇ। ਗੁਰੂ ਮਹਾਰਾਜ ਕਹਿੰਦੇ ਤੈਨੂੰ ਇੰਨਾ ਸੁੱਖ ਮਿਲੇ, ਕਦੋਂ ਮਿਲੇਗਾ? ਜਿੱਦਣ ਕਹਿੰਦੇ ਭਾਈ ਉਹਦੀ ਸਿਫਤ ਸਲਾਹ ਸੁਣੇਗਾ, ਤੈਨੂੰ ਪਹਾੜਾਂ ਜਿੰਨਾ ਸੁੱਖ ਮਿਲ ਜਾਏ। ਸੁਣ ਹਰ ਕਥਾ ਉਤਾਰੀ ਮੈਲ, ਮਹਾਪੁਨੀਤ ਭਏ ਸੁਖ ਸੈਲ। ਵੱਡਾ ਭਾਗ ਪਾਇਆ ਸਾਧ ਸੰਗ। ਵੱਡੇ ਭਾਗਾਂ ਦੇ ਨਾਲ ਹੀ ਗੁਰੂ ਦਾ ਸੰਗ ਮਿਲਦਾ। ਪਾਰ ਬ੍ਰਹਮ ਸਿਉ ਲਾਗਾ ਰੰਗ। ਫਿਰ ਪ੍ਰਮਾਤਮਾ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਲੱਗਦਾ।
ਪਿਆਰੇ ਸੀ ਨਾ, ਉਹਨਾਂ ਨੇ ਪਿਆਰ ਕੀਤਾ ਸੀ ਸਤਿਗੁਰੂ ਨਾਲ। ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆਏ ਨਾ, ਆਮ ਕਰਕੇ ਸਾਡੀਆਂ ਸਿੱਖ ਸਟੇਜਾਂ ਤੇ ਇਸ ਗੱਲ ਨੂੰ ਪ੍ਰਚਾਰਿਆ ਜਾਂਦਾ ਵੀ ਜਦੋਂ ਸਤਿਗੁਰੂ ਜੀ ਸ਼ਮਸ਼ੀਰ ਲੈ ਕੇ ਆਏ ਤੇ ਸਨਾਟਾ ਛਾ ਗਿਆ ਸੀ। ਅਸੀਂ ਆਪਣੀ ਗੱਲ ਸੋਚਦੇ ਹਾਂ ਵੀ ਅਸੀਂ ਜਿੱਦਾਂ ਦੇ ਆ। ਮੈਂ ਅੱਗੇ ਬੇਨਤੀ ਕੀਤੀ ਸੀ, ਸਾਡੇ ਕੋਲ ਕੋਈ 100 ਰੁਪਈਆ ਮੰਗ ਲੈਣਾ, ਫਿਰ ਅਸੀਂ ਹਿਸਾਬ ਕਿਤਾਬ ਲਾਉਂਦੇ ਵੀ ਦੇ ਤਾ, ਬਾਕੀ ਸਾਡੇ ਕੋਲ ਕੀ ਬਚਣਾ। ਉਹ ਤਾਂ ਸੀਸ ਮੰਗਿਆ ਸੀ ਔਰ ਬੜੀ ਖੁਸ਼ੀ ਦੇ ਨਾਲ ਉਹਨਾਂ ਗੁਰੂ ਕੇ ਪਿਆਰਿਆਂ ਨੇ ਆਪਣੇ ਸੀਸ ਭੇਟਾ ਕੀਤੇ। ਹਾਲੇ ਤੱਕ ਗੁਰੂ ਮਹਾਰਾਜ ਛੇਵੀਂ ਵਾਰ ਆਏ ਬਾਹਰ ਕਿ ਨਹੀਂ। ਤੇ ਕਹਿਣ ਦਾ ਭਾਵ ਹੈ ਕਿ ਸਤਿਗੁਰੂ ਪਰਮੇਸ਼ਰ ਦੇ ਨਾਲ ਜੋੜ ਦਿੰਦਾ ਹੈ ਤੇ ਵੱਡੇ ਭਾਗ ਹੁੰਦੇ ਜਦੋਂ ਸਾਨੂੰ ਗੁਰੂ ਦਾ ਸੰਗ ਹੁੰਦਾ ਹੈ। ਵੱਡਾ ਭਾਗ ਪਾਇਆ ਸਾਧ ਸੰਗ, ਪਾਰ ਬ੍ਰਹਮ ਸਿਉ ਲਾਗੋ ਰੰਗ। ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ। ਰਹਾਉ। ਕਰ ਕੀਰਤਨ ਮਨ ਸੀਤਲ ਭਏ। ਜਦੋਂ ਕਹਿੰਦੇ ਉਹਦੀ ਕੀਰਤੀ ਗਾਇਨ ਕਰੇਗਾ, ਜਦੋਂ ਉਹਦੇ ਗੁਣ ਗਾਇਨ ਕਰੇਗਾ, ਮਨ ਸੀਤਲ ਹੋ ਜਾਏਗਾ। ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲਵਿਖ ਗਏ। ਕਿਲਵਿਖ ਕਹਿੰਦੇ ਬੱਜਰ ਪਾਪ, ਬੜੇ ਦੁਨੀਆ ਦੇ ਕੀਤੇ ਹੋਏ ਪਾਪ, ਜਨਮਾਂ ਜਨਮਾਂਤਰਾਂ ਦੇ ਪਾਪ ਤੇਰੇ ਖਤਮ ਹੋ ਜਾਣ। ਜਨਮ ਜਨਮ ਕੇ ਕਿਲਵਿਖ ਗਏ, ਸਰਬ ਨਿਧਾਨ ਪੇਖੇ ਮਨ ਮਾਹੇ। ਸਾਰੇ ਖਜ਼ਾਨੇ ਆਪਣੇ ਮਨ ਦੇ ਵਿੱਚ ਦੇਖਦਾ ਕਿ ਸਤਿਗੁਰੂ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਬਾਹਰ ਨਹੀਂ ਹੈ ਪਰਮੇਸ਼ਰ। ਸਰਬ ਨਿਧਾਨ ਪੇਖੇ ਮਨ ਮਾਹੇ, ਅਬ ਢੂੰਡਣ ਕਾਹੇ ਕੋ ਜਾਏ। ਹੁਣ ਕਹਿੰਦੇ ਬਾਹਰ ਕਾਹਤੇ ਲੱਭਦਾ ਹੈ, ਸਭ ਕੁਝ ਅੰਦਰ ਹੈ। ਸਤਿਗੁਰੂ ਨੇ ਇੱਥੋਂ ਤੱਕ ਆਖਿਆ, ਕਹਿੰਦੇ ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਬੇਸ ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀਓ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਲੋਕਾਂ ਨੇ ਬਾਹਰ ਲੱਭਣਾ ਸ਼ੁਰੂ ਕਰ ਦਿੱਤਾ ਤੇ ਉਹ ਅੰਮ੍ਰਿਤ ਲੱਭਣਾ ਸ਼ੁਰੂ ਕੀਤਾ ਕਿ ਜਿਹਨੂੰ ਅਸੀਂ ਪੀ ਕੇ ਅਮਰ ਹੋ ਜਾਈਏ। ਅਮਰ ਹੋਣ ਦਾ ਉਹਨਾਂ ਦਾ ਕੀ ਭਾਵ ਸੀ ਕਿ ਅਸੀਂ ਕਦੇ ਮਰੀਏ ਨਾ। ਉਹ ਮੌਤ ਦੇ ਵਿੱਚੋਂ ਹੀ ਇਹ ਸ਼ਬਦ ਦੀ ਜਿਹੜੀ ਹੈ ਪ੍ਰਗਟ ਹੋਣਾ ਇਸ ਗੱਲ ਦਾ ਸਾਨੂੰ ਸੂਚਕ ਹੈ। ਹੁਣ ਮ੍ਰਿਤ ਸ਼ਬਦ ਹੈ, ਮਿਰਤੂ, ਅੱਗੇ ਅਗੇਤਰ ਐੜਾ ਲੱਗ ਗਿਆ, ਵਿਰੋਧੀ ਸ਼ਬਦ ਬਣ ਗਿਆ। ਲੋਕੀ ਮੌਤ ਤੋਂ ਡਰਦੇ ਸੀ ਵੀ ਇਹ ਸਾਡੀ ਉਮਰ ਲੰਬੀ ਹੋ ਜਾਏ, ਪਰ ਗੁਰੂ ਨੇ ਲਾਰਾ ਨਹੀਂ ਦਿੱਤਾ। ਕਹਿੰਦੇ ਉਮਰ ਨਹੀਂ, ਮੈਂ ਤੁਹਾਨੂੰ ਅਮਰ ਕਰ ਦਿਆਂਗਾ। ਅੰਮ੍ਰਿਤ ਪੀਵੈ ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਬਿਨਾਸ। ਯਾਦ ਕਰਦੇ ਨਾ, ਅੱਜ ਵੀ ਯਾਦ ਕਰਦੇ ਉਹਨਾਂ ਗੁਰਸਿੱਖਾਂ ਨੂੰ। ਉਹ ਅੰਮ੍ਰਿਤ ਦਿੱਤਾ ਹੈ ਸਰੀਰ ਦੀ ਉਮਰ ਲੰਬੀ ਕਰਨ ਵਾਸਤੇ ਨਹੀਂ, ਸਾਨੂੰ ਆਤਮਿਕ ਤੌਰ ਤੇ ਹਮੇਸ਼ਾ ਜੀਂਦਾ ਰੱਖਣ ਵਾਸਤੇ। ਕਹਿੰਦੇ ਨਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਉਹ ਸਦਾ ਹੀ ਉਹਨੂੰ ਸਤਿਗੁਰੂ ਮਹਾਰਾਜ ਆਤਮਿਕ ਜੀਵਨ ਜਿਹੜਾ ਹੈ ਉਹਦੀ ਉਮਰ ਲੰਬੀ ਕਰ ਦਿੰਦੇ। ਸਰੀਰ ਤਾਂ ਇੱਕ ਦਿਨ ਪੈਦਾ ਹੋਇਆ, ਖਤਮ ਹੋ ਜਾਣਾ, ਕਿਉਂਕਿ ਦੇਣ ਵਾਲਾ ਲੈਣ ਵਾਲਾ ਉਹੀ ਹੈ। ਦੇਹ ਲੈ ਏਕ ਤੂੰ ਦਿਗਰ ਕੋ ਨਹੀਂ, ਦੂਸਰਾ ਕੋਈ ਵੀ ਨਹੀਂ ਹੈ। ਉਹਨੇ ਦਿੱਤਾ, ਉਹਨੇ ਲੈ ਲੈਣਾ। ਪਰਮੇਸ਼ਰ ਨੇ ਸਭ ਕੁਝ ਉਹ ਕਰਨ ਦੀ ਸਮਰੱਥਾ ਰੱਖਦਾ। ਲੋਕਾਂ ਨੇ ਮੌਤ ਤੋਂ ਬਚਣ ਵਾਸਤੇ ਅੱਜ ਵੀ ਲੋਕੀ ਲੱਭਦੇ ਵੀ ਕੋਈ ਮਿਲ ਜਾਏ ਦਵਾਈ ਤੇ ਜਿਹਦੇ ਨਾਲ ਅਸੀਂ ਮਰੀਏ ਨਾ। ਪਾਤਸ਼ਾਹ ਜੀ ਕਹਿੰਦੇ ਨਹੀਂ। ਉਹ ਸਿਕੰਦਰ ਜਿਹੜਾ ਸੀ ਨਾ ਦੁਨੀਆ ਦਾ ਜੇਤੂ, ਉਹਨੇ ਬੜੀ ਭਾਲ ਕੀਤੀ ਤੇ ਉਹਨੂੰ ਕਿਸੇ ਨੇ ਦੱਸਿਆ ਵੀ ਫਲਾਨੀ ਜਗ੍ਹਾ ਇੱਕ ਚਸ਼ਮਾ ਹੈ, ਉਹ ਜਿਹੜਾ ਉਸ ਚਸ਼ਮੇ ਤੋਂ ਪਾਣੀ ਪੀ ਲੈਂਦਾ ਤਾਂ ਮਰਦਾ ਹੀ ਨਹੀਂ ਹੈ। ਉਹ ਭਾਲ ਕਰਦਿਆਂ ਕਰਦਿਆਂ ਸਿਕੰਦਰ ਉੱਥੇ ਪਹੁੰਚ ਗਿਆ। ਜਦੋਂ ਉਸ ਕੁੰਡ ਦੇ ਕੋਲ ਪਹੁੰਚਿਆ, ਉਹ ਚਸ਼ਮੇ ਦੇ ਕੋਲ ਪਹੁੰਚਿਆ, ਜਦੋਂ ਉਹਨੇ ਬੁੱਕ ਭਰ ਲਿਆ, ਜਦੋਂ ਪੀਣ ਲੱਗਾ, ਇੱਕ ਇੱਲ ਆਈ ਤੇ ਉਹਨੇ ਪੰਜਾ ਮਾਰਿਆ ਤੇ ਸਾਰਾ ਉਹਦਾ ਜਲ ਜਿਹੜਾ ਸੀ ਥੱਲੇ ਡੁੱਲ ਗਿਆ। ਉਸ ਇੱਲ ਨੇ ਆਖਿਆ ਵੀ ਭਾਈ ਇਹਨੂੰ ਨਾ ਪੀ, ਮੈਂ ਇੱਕ ਘੁੱਟ ਪੀਤਾ ਸੀ ਤੇ ਮੈਂ ਮਰਨ ਵਾਸਤੇ ਤਰਸਦੀ, ਮੌਤ ਨਹੀਂ ਆ ਰਹੀ, ਬਹੁਤ ਲੰਬੀ ਉਮਰ ਹੋ ਗਈ ਹੈ। ਕੀ ਹੁੰਦਾ ਨਾ ਕਿ ਆਪਾਂ ਦੇਖਿਆ ਕਿ ਬਜ਼ੁਰਗ ਕਹਿੰਦੇ ਲਓ ਜੀ ਸਾਡੀ ਤਾਂ ਅਰਦਾਸ ਕਰਦੇ ਹੋ, ਬੜੇ ਮੁਸ਼ਕਲ ਹੈ, ਬਹੁਤ ਬੰਦਾ ਥੱਕ ਜਾਂਦਾ, ਕਿੰਨਾ ਕੁ ਜੀਏਗਾ, ਰੱਜ ਨਾ ਕੋਈ ਜੀਵਿਆ ਕੂੜੇ ਭਰਵਾਸੇ। ਸਿਕੰਦਰ ਨੂੰ ਵੀ ਅਕਲ ਆ ਗਈ ਵੀ ਛੱਡੋ ਕੀ ਕਰਨਾ, ਵਾਪਸ ਆ ਗਿਆ। ਉਹ ਲੋਕ ਜਿਹੜੇ ਸਨ ਜਿਨ੍ਹਾਂ ਨੇ ਲਾਰੇ ਲਾਏ ਨਾ ਤੁਹਾਨੂੰ ਅਮਰ ਕਰ ਦਿਆਂਗੇ, ਪਰ ਉਹਨਾਂ ਨੂੰ ਵਿਸ਼ਵਾਸ ਕੋਈ ਨਹੀਂ ਸੀ। ਮੈਂ ਬੇਨਤੀ ਕਰ ਚੁੱਕਾ ਗੁਰਪੁਰਬ ਵਾਲੇ ਦਿਨ ਕਿ ਜਿਹੜਾ ਸ਼ਿਵ ਜੀ ਸੀ ਨਾ, ਉਹਨੇ ਪਾਰਵਤੀ ਨੂੰ ਅਮਰ ਕਥਾ ਸੁਣਾਈ ਸੀ। ਉਹ ਕਹਿੰਦੀ ਇਦਾਂ ਦੀ ਕਥਾ ਸੁਣਾਓ ਵੀ ਜਿਹੜੇ ਮੈਂ ਅਮਰ ਹੋ ਜਾਂ, ਤੇ ਉਹ ਕਹਿੰਦਾ ਵੀ ਇਦਾਂ ਦੀ ਕਥਾ ਤੇ ਇਕੱਲੇ ਨੂੰ ਸੁਣਾਉਣੀ। ਹੁਣ ਦੇਖੋ ਕਥਾ ਕਿੱਦਾਂ ਦੀ ਵੀ ਜਿਹੜਾ ਕੋਈ ਦੂਸਰਾ ਸੁਣੇ ਹੀ ਕੋਈ, ਦੂਸਰੇ ਦਾ ਭਲਾ ਹੀ ਨਾ ਹੋਵੇ। ਫਿਰ ਸੁਣਾਈ ਕਿੱਥੇ? ਜਿੱਥੇ ਅੱਜ ਅਮਰਨਾਥ ਦੀਆਂ ਗੁਫਾਵਾਂ ਹਨ। ਪਾਰਵਤੀ ਨੂੰ ਆਖਿਆ ਹੁੰਗਾਰਾ ਭਰਦੀ ਰਹੀ, ਉਹ ਕਥਾ ਸੁਣਾਉਂਦਾ ਰਿਹਾ, ਉਹ ਸੌਂ ਗਈ।
ਤੇ ਜਦੋਂ ਸ਼ਿਵ ਜੀ ਨੇ ਕਥਾ ਕਰਦਾ ਰਿਹਾ, ਕਰਦਾ ਰਿਹਾ, ਹੁੰਗਾਰੇ ਆਉਂਦੇ ਰਹੇ, ਤੇ ਜਦੋਂ ਅੱਖਾਂ ਖੋਲ੍ਹ ਕੇ ਦੇਖਿਆ ਤੇ ਉਹ ਪਾਰਵਤੀ ਸੁੱਤੀ ਪਈ ਹੈ ਤੇ ਇੱਕ ਤੋਤਾ ਬੈਠਾ ਉੱਪਰ ਤੇ ਹੁੰਗਾਰੇ ਭਰ ਰਿਹਾ। ਬੜਾ ਗੁੱਸਾ ਆਇਆ, ਤਰਸ਼ੂਲ ਚੁੱਕਿਆ ਤੋਤੇ ਦੇ ਮਗਰ। ਹੁਣ ਤੋਤੇ ਨੂੰ ਵੀ ਵਿਸ਼ਵਾਸ ਨਹੀਂ ਵੀ ਮੈਂ ਤਾਂ ਅਮਰ ਕਥਾ ਸੁਣ ਲਈ, ਮੈਂ ਮਰਨਾ ਨਹੀਂ। ਤੇ ਸ਼ਿਵ ਜੀ ਨੂੰ ਵੀ ਵਿਸ਼ਵਾਸ ਕੋਈ ਨਹੀਂ ਵੀ ਮੈਂ ਤਾਂ ਇਹਨੂੰ ਅਮਰ ਕਥਾ ਸੁਣਾ ਦਿੱਤੀ, ਇਹਨੇ ਤਾਂ ਮਰਨਾ ਨਹੀਂ, ਕਾਹਤੇ ਮੈਨੂੰ ਭੱਜਾ ਫਿਰਦਾ ਮਗਰ। ਉਹ ਚਲਾ ਗਿਆ ਰਿਸ਼ੀ ਦੀ ਪਤਨੀ ਦੇ ਗਰਭ ਦੇ ਵਿੱਚ। ਉਹਨੂੰ ਕਹਿੰਦੇ ਸੁੱਖ ਦਾ ਅਰਥ ਹੁੰਦਾ ਤੋਤਾ, ਸੁਖਦੇਵ ਰਿਸ਼ੀ 12 ਸਾਲ ਬਾਅਦ ਜਨਮ ਲਿਆ ਸੀ। ਅੱਜ ਇਹਨੂੰ 84 ਸਿੱਧ ਕਹਿੰਦੇ ਨਾ, ਇਹਨਾਂ ਦੀ ਜਿਹੜਾ ਮਿਥਿਹਾਸ ਹੈ 84 ਸਿੱਧ ਜਿਹੜੇ ਆ, ਉਸ ਵੇਲੇ ਕਹਿੰਦੇ 84 ਬੱਚਿਆਂ ਦਾ ਜਨਮ ਹੋਇਆ, ਉਹਨੂੰ ਸਿੱਧ ਕਿਹਾ ਜਾਂਦਾ। ਕਹਿਣ ਦਾ ਭਾਵ ਹੈ ਕਿ ਅਮਰ ਗੁਰੂ ਮਹਾਰਾਜ ਕਹਿੰਦੇ ਮੈਂ ਇਹ ਨਹੀਂ ਕਿ ਮੈਂ ਸਿਰਫ ਆਪਣੇ ਸਾਹਿਬਜ਼ਾਦਿਆਂ ਨੂੰ ਅੰਮ੍ਰਿਤ ਛਕਾਉਣਾ, ਚਲੋ ਮੈਂ ਫਿਰ ਉਹਨਾਂ ਨੂੰ ਛਕਾ ਦਾਂ ਜਿਨ੍ਹਾਂ ਨੇ ਮੇਰੀ ਇੱਕ ਮੰਗ ਦੇ ਉੱਪਰ ਆਪਣੇ ਸੀਸ ਭੇਟਾ ਕੀਤੇ। ਨਹੀਂ, ਗੁਰੂ ਮਹਾਰਾਜ ਕਹਿੰਦੇ ਮੈਂ ਸਾਰਿਆਂ ਨੂੰ ਅਮਰ ਕਰ ਦਿਆਂ, ਮੈਂ ਸਾਰਿਆਂ ਨੂੰ ਅੰਮ੍ਰਿਤ ਦੇਣਾ। ਤੇ ਉਹੀ ਅਮਰ ਦਿੱਤਾ, ਕੋਈ ਭੁਲੇਖਾ ਨਹੀਂ ਰਹਿਣ ਦਿੱਤਾ ਗੁਰੂ ਤੇ ਸਿੱਖ ਦੇ ਵਿੱਚ। ਹੁਣ ਗੁਰੂ ਦੀ ਵਰਦੀ ਅਲੱਗ, ਸਿੱਖ ਦੀ ਅਲੱਗ, ਇੱਕੋ ਜਿਹੀ ਕਰ ਦਿੱਤੀ। ਗੁਰੂ ਵੀ ਪੰਜ ਕਕਾਰ ਪਾਉਂਦਾ ਤੇ ਸਿੱਖ ਵੀ ਪਾਉਂਦਾ, ਬਰਾਬਰ ਦਾ ਕਰ ਦਿੱਤਾ ਨਾ ਗੁਰੂ ਮਹਾਰਾਜ ਨੇ, ਬਰਾਬਰ ਦਾ ਦਿੱਤਾ। ਤੇ ਨਾਲ ਕਹਿ ਦਿੱਤਾ ਵੀ ਇਹ ਤੁਸੀਂ ਇਸ ਕਰਕੇ ਨਾ ਵੀ ਡਰਿਓ ਵੀ ਅਸੀਂ ਮਰੀਏ ਨਾ। ਕਹਿੰਦੇ ਪਹਿਲੀ ਸ਼ਰਤ ਹੀ ਇਹ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰਿਆਓ, ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਪਹਿਲਾਂ ਮੌਤ ਕਬੂਲ ਸੀ। ਇਹ ਜੀਵਨ ਜਿਹੜਾ ਮਿਲਿਆ, ਜੋ ਉਪਜੋ ਸੋ ਬਿਨਸਹਿ ਪਰੋ ਆਜ ਕੇ, ਪਰ ਕਰਨਾ ਕੀ ਇਸ ਜੀਵਨ ਦੇ ਵਿੱਚ ਆ ਕੇ, ਇਹ ਅਸੀਂ ਸੋਚਣਾ। ਸਤਿਗੁਰੂ ਕਹਿੰਦੇ ਜਿੱਦਣ ਅਸੀਂ ਬਾਹਰ ਲੱਭਣ ਲੱਗ ਗਏ ਨਾ, ਤੇ ਉਦੋਂ ਕੁਛ ਪ੍ਰਾਪਤ ਨਹੀਂ ਹੋਣਾ। ਉਹ ਸਭ ਕੁਝ ਅੰਦਰ ਹੈ, ਸਭ ਕੁਝ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਹੀ। ਤੇ ਅਸੀਂ ਭਟਕਣਾ ਦੇ ਵਿੱਚ ਪੈ ਜਾਵਾਂਗੇ। ਕਹਿੰਦੇ ਸਰਬ ਨਿਧਾਨ ਪੇਖੇ ਮਨ ਮਾਹੇ, ਅਬ ਢੂੰਡਣ ਕਾਹੇ ਕੋ ਜਾਏ। ਕਾਹਦੇ ਵਾਸਤੇ ਬਾਹਰ ਲੱਭਦੇ ਫਿਰਦੇ? ਫਰੀਦਾ ਜੰਗਲ ਜੰਗਲ ਕਿਆ ਢੂੰਡੇ, ਬਨ ਕੰਢਾ ਮੋੜੇ, ਬੱਸੀ ਰੱਬ ਹਾਲੀਆ ਕੰਢਾ ਕਿਆ ਮੋੜੇ। ਕਾਹਦੇ ਕਹਿੰਦੇ ਉੱਥੇ ਜਾ ਕੇ ਜੰਗਲਾਂ ਦੇ ਕੰਢੇ ਮੋੜਦੇ ਫਿਰਦੇ, ਰੱਬ ਤਾਂ ਤੁਹਾਡੇ ਅੰਦਰ ਫਿਰਦਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਾਹੇ ਰੇ ਬਨ ਖੋਜਣ ਜਾਈ ਸਰਬ ਨਿਵਾਸੀ, ਸਦਾ ਅਲੇਪਾ ਤੂੰ ਹੀ ਸੰਗ ਸਮਾਈ। ਤੇ ਬਾਹਰ ਨਾ ਲੱਭੋ, ਉਹ ਅੰਦਰ ਹੀ ਹੈ। ਅਬ ਢੂੰਡਣ ਕਾਹੇ ਕੋ ਜਾਹੇ, ਪ੍ਰਭ ਆਪਣੇ ਜਬ ਭਏ ਦਿਆਲ। ਜਦੋਂ ਸਤਿਗੁਰੂ ਮਹਾਰਾਜ ਦੀ ਰਹਿਮਤ ਦੇ ਪਾਤਰ ਬਣ ਕੇ ਉਹਦੀ ਦਿਆਲਤਾ ਹੋ ਗਈ, ਪੂਰਨ ਹੋਈ ਸੇਵਕ ਘਾਲ। ਤੇ ਜਿਹੜਾ ਸੇਵਕ ਘਾਲਣਾ ਘਾਲਦਾ ਸੀ ਉਹਦੀ ਪੂਰਨ ਹੋ ਗਈ।
ਜੋ ਵੀ ਅਸੀਂ ਕਰਦੇ, ਦੇਖੋ ਕਿੰਨਾ ਭਰੋਸਾ ਦਿੱਤਾ ਮੇਰੇ ਪਾਤਸ਼ਾਹ ਜੀ ਨੇ। ਕਹਿੰਦੇ ਇੱਕ ਤਿਲ ਮਾਤਰ ਵੀ ਤੁਸੀਂ ਨਾ ਮਨ ਕਰਕੇ ਭਗਤੀ ਕਰੋਗੇ, ਮਨ ਕਰਕੇ ਸੇਵਾ ਕਰੋਗੇ, ਉਹ ਤੁਹਾਡੀ ਵਿਅਰਥ ਨਹੀਂ ਜਾਣ ਦਿੰਦਾ। ਇੱਕ ਤਿਲ ਨਹੀਂ ਭੰਨੇ ਘਾਲੈ, ਇੱਕ ਤਿਲ ਮਾਤਰ ਵੀ ਜਿਹੜੀ ਕੀਤੀ ਹੋਈ ਮਨ ਕਰਕੇ ਸੇਵਾ ਜਿਹੜੀ ਉਹਨੂੰ ਘਾਲਣਾ ਨੂੰ ਵਿਅਰਥ ਨਹੀਂ ਜਾਣ ਦਿੰਦਾ। ਉਹ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਪੂਰਨ ਹੋਈ ਸੇਵਕ ਘਾਲ, ਬੰਧਨ ਕਾਟ ਕੀਏ ਆਪਣੇ ਦਾਸ। ਉਹਦੇ ਮਾਇਆ ਦੇ ਬੰਧਨ ਕੱਟ ਕੇ, ਮਾਇਆ ਦਾ ਮੋਹ ਜਿਹੜਾ ਸੀ ਉਹਦੇ ਬੰਧਨ ਕੱਟ ਕੇ ਆਪਣਾ ਦਾਸ ਬਣਾ ਲਿਆ। ਸਿਮਰ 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 ਗੁਣਤਾਸ, ਗੁਣਤਾਸ ਕਹਿੰਦੇ ਗੁਣਾਂ ਦਾ ਖਜ਼ਾਨਾ, ਉਹਨੂੰ ਜਪ ਜਪ ਕੇ ਪਰਮੇਸ਼ਰ ਨਾਲ ਸਾਂਝ ਬਣ ਗਈ। ਸਮਝ ਆਈ, ਏਕੋ ਮਨ ਏਕੋ ਸਭ ਠਾਏ। ਜਿਹੜਾ ਇੱਕ ਪਰਮੇਸ਼ਰ ਮਨ ਦੇ ਵਿੱਚ ਹੈ ਨਾ, ਉਹ ਸਾਰੀ ਜਗ੍ਹਾ ਹੈ। ਏਕੋ ਮਨ ਏਕੋ ਸਭ ਠਾਏ, ਪੂਰਨ ਪੂਰਿਓ ਸਭ ਜਾਏ। ਜਾਏ ਮਤਲਬ ਹਰੇਕ ਜਗ੍ਹਾ, ਹਰੇਕ ਜਗ੍ਹਾ ਪੂਰਨ ਹੈ, ਕਿੱਥੇ ਨਹੀਂ ਹੈ। ਜਹ ਜਹ ਪੇਖੋ ਤੈ ਹਜੂਰ, ਦੂਰ ਕਤੂ ਨਾ ਜਾਏ। ਕਿੱਥੇ ਪ੍ਰਮਾਤਮਾ ਨਹੀਂ ਹੈ। ਪੂਰਨ ਪੂਰ ਰਹਿਓ ਸਭ ਜਾਏ, ਗੁਰ ਪੂਰੈ ਸਭ ਭਰਮ ਚੁਕਾਇਆ। ਪੂਰੇ ਗੁਰੂ ਨੇ ਸਾਡਾ ਭਰਮ ਖਤਮ ਕਰ ਦਿੱਤਾ। ਗੁਰ ਪੂਰੈ ਸਭ ਭਰਮ ਚੁਕਾਇਆ। ਭਰਮਾਂ ਤੋਂ ਦੁਨੀਆ ਫਸੀ ਹੋਈ ਸੀ, ਭਰਮਾਂ ਤੋਂ ਸਾਨੂੰ ਰਹਿਤ ਕੀਤਾ। ਭਰਮਾਂ ਦੇ ਵਿੱਚ ਅੱਜ ਵੀ ਲੋਕ ਫਸੇ ਆ। ਸਤਿਗੁਰ ਨੇ ਤੇ ਇੱਥੋਂ ਤੱਕ ਹੁਕਮ ਕੀਤਾ ਸੀ, ਕਹਿੰਦੇ ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਤੇ ਹੁਣ ਕਿੰਨੇ ਭਰਮ ਹੈ। ਕਈ ਤਾਂ ਮਾਫ ਕਰਨਾ ਸਾਧ ਸੰਗਤ ਜੀ, ਅੰਮ੍ਰਿਤ ਵੀ ਛਕਿਆ ਹੁੰਦਾ ਤੇ ਉਹ ਮੁੰਦਰੀਆਂ ਵੀ ਪਾਈਆਂ ਹੁੰਦੀਆਂ ਤੇ ਧਾਗੇ ਵੀ ਬੰਨੇ ਹੁੰਦੇ। ਭਰਮ ਹੈ ਨਾ ਸਾਨੂੰ, ਅਸੀਂ ਭਟਕਣਾ ਦੇ ਵਿੱਚ ਪਏ ਹਾਂ, ਭਰਮ ਦੇ ਵਿੱਚ ਪਏ ਹਾਂ। ਹੁਣ ਭਰਮ ਇਹ ਆ, ਵੱਡਾ ਭਰਮ ਇਹ ਆ ਕਿ ਅਸੀਂ ਮਰਨਾ ਹੀ ਕੋਈ ਨਹੀਂ। ਤੇ ਮਨੁੱਖ ਇਹ ਸਮਝ ਬੈਠਾ, ਕਬੀਰ ਸਾਹਿਬ ਨੇ ਤਾਂ ਬੜੇ ਸਪਸ਼ਟ ਸ਼ਬਦਾਂ ਵਿੱਚ ਆਖਿਆ, ਕਹਿੰਦੇ ਕਹਿਤ ਕਬੀਰ ਸੁਣੋ ਰੇ ਸੰਤੋ ਛੋਡੋ ਮਨ ਕੇ ਭਰਮਾ। ਇਹ ਮਨ ਦਾ ਭਰਮ ਛੱਡ ਦਿਓ, ਕੇਵਲ ਨਾਮ ਜਪੋ ਰੇ ਪ੍ਰਾਣੀ ਪਰੋ ਏਕ ਕੀ ਸਰਣਾ। ਕਹਿੰਦੇ ਕੇਵਲ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਸਿਮਰਨ ਕਰ, ਇੱਕ ਦੀ ਸ਼ਰਨ ਵਿੱਚ ਆ ਜਾਓ, ਭਟਕਣਾ ਦੂਰ ਕਰ ਦਿਓ। ਜਦੋਂ ਤੱਕ ਅਸੀਂ ਭਰਮ ਦੇ ਵਿੱਚ ਆ ਤੇ ਸਾਨੂੰ ਕੁਛ ਪ੍ਰਾਪਤੀ ਜ਼ਿੰਦਗੀ ਦੇ ਵਿੱਚ ਨਹੀਂ ਹੋ ਸਕਦੀ। ਜਦੋਂ ਭਰਮ ਸਾਡੇ ਜੀਵਨ ਦੇ ਵਿੱਚ ਬਣ ਗਏ, ਉਹ ਜਿਹੜਾ ਭਰਮ ਕਰਦਾ ਉਹ ਧਰਮ ਨਹੀਂ ਕਰ ਸਕਦਾ, ਜਿਹੜਾ ਭਰਮੀ ਹੈ ਉਹ ਧਰਮੀ ਨਹੀਂ ਹੋ ਸਕਦਾ। ਤੇ ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਭਰਮ ਕਰਦੇ ਸੀ ਨਾ, ਪਾਤਸ਼ਾਹ ਜੀ ਨੇ ਕਿੰਨੇ ਭਰਮ ਕੱਢੇ ਆ, ਫਿਰ ਜਾ ਕੇ ਸਤਿਗੁਰੂ ਜੀ ਨੇ ਇੱਕ ਸੰਪੂਰਨ ਸਿੱਖ ਦੀ ਸਾਜਣਾ ਕਰ ਦਿੱਤੀ, ਉਹਨੂੰ ਪ੍ਰਗਟ ਕਰ ਦਿੱਤਾ। ਭਾਈ ਇਹ ਇੱਥੇ ਸੀ, ਬਾਹਰ ਨਹੀਂ ਸੀ, ਇਹਨੂੰ ਮੈਂ ਹੁਣ ਸੰਪੂਰਨ ਕਰ ਦਿੱਤਾ ਹੈ। 230 ਸਾਲ ਲੱਗੇ ਆ, 239 ਸਾਲ ਦਾ ਪੂਰਾ ਸਤਿਗੁਰੂ ਜੀ ਮਹਾਰਾਜ ਦਾ ਜੀਵਨ ਕਾਲ ਹੈ। 230 ਸਾਲ ਦੇ ਵਿੱਚ ਇੱਕ ਸੰਪੂਰਨ ਮਨੁੱਖ ਦੁਨੀਆ ਨੂੰ ਦਿੱਤਾ ਜਿਹਨੂੰ ਖਾਲਸਾ ਕਿਹਾ।
ਕੋਈ ਭਰਮ ਨਹੀਂ ਹੈ। ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਨੇ। ਭਰਮ ਕੱਢ ਦਿੱਤਾ ਨਾ। ਨਾਲ ਨਾਲ ਗੁਰੂ ਮਹਾਰਾਜ ਚੈੱਕ ਕਰਦੇ ਸੀ, ਚੈੱਕ ਵੀ ਇਹ ਲੰਗਰ ਤਾਂ ਨਹੀਂ ਖਾਂਦੇ, ਤੇ ਇਹਨਾਂ ਨੂੰ ਦੇਖੀਏ ਵੀ ਇਹ ਕਰਦੇ ਕੀ ਹੈ। ਤੇ ਗੁਰੂ ਮਹਾਰਾਜ ਨੇ ਜਦੋਂ ਆਏ ਸੀ ਨਾ ਸ਼ਨੀ ਦਾ ਦਾਨ ਲੈਣ ਵਾਸਤੇ ਪੰਡਤ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਬਹਿ ਗਿਆ ਪੰਡਤ। ਕਹਿਣ ਲੱਗਾ ਜੀ ਤੁਹਾਡੇ ਉੱਪਰ ਸ਼ਨੀ ਭਾਰੂ ਹੈ। ਤੇ ਗੁਰੂ ਮਹਾਰਾਜ ਜੀ ਨੇ ਆਖਿਆ ਵੀ ਤੁਹਾਡਾ ਸ਼ਨੀ ਲਾਹੁਣ ਵਾਸਤੇ ਤਾਂ ਮੈਂ ਆਪਣਾ ਪਿਤਾ ਵਾਰ ਦਿੱਤਾ ਤੇ ਮੇਰਾ ਸ਼ਨੀ ਹਾਲੇ ਬਣਾ ਹੀ ਹੈ। ਕਿਉਂਕਿ ਜਦੋਂ ਅਸੀਂ ਭਰਮ ਦੇ ਵਿੱਚ ਪੈ ਜਾਂਦੇ ਹਾਂ, ਹੁਣ ਸਾਨੂੰ ਪਤਾ ਕੋਈ ਨਹੀਂ, ਉਹ ਕਹਿਣ ਲੱਗ ਜਾਓ ਜੀ ਆਹ ਸ਼ੁੱਕਰ ਦੀ ਦਸ਼ਾ ਮੰਗਲ ਦੇ ਵਿੱਚ ਜਾ ਰਹੀ ਹੈ, ਮੰਗਲ ਦੀ ਸ਼ਨੀ ਵਿੱਚ ਜਾ ਰਹੀ ਹੈ। ਉਹ ਪਾਓ ਨਾ ਸਾਨੂੰ ਪਤਾ ਤੇ ਨਾ ਉਹਨੂੰ ਪਤਾ, ਉਹਨੇ ਭਰਮ ਦੇ ਵਿੱਚ ਪਾ ਦਿੱਤਾ। ਆ ਸਾਡੇ ਵਿੱਚ ਬੜਾ ਚੱਲਦਾ, ਕਹਿੰਦੇ ਮੰਗਲੀਕ ਸ਼ਬਦ, ਮੰਗਲੀਕ ਕਹਿੰਦੇ ਜੀ ਇਹ ਮੰਗਲੀਕ ਆ, ਬੱਚੀ ਮੰਗਲੀਕ ਆ। ਤੁਸੀਂ ਨਾਮ ਸੁਣਿਆ ਨਾ ਅਮਿਤਾਭ ਬੱਚਨ ਦਾ, ਉਹਦੀ ਜਿਹੜੀ ਨੂੰਹ ਬਣੀ ਹੈ ਐਸ਼ਵਰਿਆ ਰਾਏ, ਉਹਨੂੰ ਪੰਡਤਾਂ ਨੇ ਆਖਿਆ ਸੀ, ਕਹਿੰਦੇ ਮੰਗਲੀਕ ਹੈ। ਤੇ ਹੁਣ ਦੂਸਰਾ ਉਹਨਾਂ ਦਾ ਹਿਸਾਬ ਕਿਤਾਬ ਹੁੰਦਾ ਵੀ ਇਹਦਾ ਉਪਾਅ ਵੀ ਨਿਕਲਦਾ ਹੈ। ਮਥੁਰਾ ਦੇ ਪੰਡਤਾਂ ਨੇ ਆਖਿਆ ਸੀ ਹੁਣ ਬੰਦਾ ਕਰੋੜਪਤੀ ਅਰਬਪਤੀ ਹੈ, ਤੇ ਪੈਸੇ ਵੀ ਲਏ ਉਹਨਾਂ ਨੇ, 50 ਲੱਖ ਰੁਪਈਆ ਲਿਆ। ਕਹਿੰਦੇ ਵੀ ਇੱਦਾਂ ਕਰੋ, ਇਹਦਾ ਵਿਆਹ ਕਰ, ਦਰਖਤ ਦੇ ਨਾਲ ਵਿਆਹ ਕੀਤਾ ਸੀ ਤੇ ਉਸ ਤੋਂ ਬਾਅਦ ਉਹਦਾ ਵਿਆਹ ਹੋਇਆ। ਤੇ ਕਹਿਣ ਦਾ ਭਾਵ ਕਈ ਐਸੇ ਐਸੇ ਜੀਵਨ ਦੇ ਵਿੱਚ ਦੇਖਣ ਵਿੱਚ ਮਿਲਦੇ। ਅਖਬਾਰ ਵਿੱਚ ਵੀ ਇੱਕ ਪੜ੍ਹਿਆ ਸੀ, ਇੱਕ ਕਬੂਤਰ ਦੇ ਨਾਲ ਵਿਆਹ ਕੀਤਾ ਪੰਜਾਬ ਦੇ ਵਿੱਚ। ਹੁਣ ਕਬੂਤਰ ਹੁੰਦਾ ਨਾ ਸਿਆਣਾ, ਉਹ ਤਾਂ ਫਿਰ ਦਾਅਵਾ ਕਰਦਾ ਵਾ, ਤਲਾਕ ਹੀ ਨਾ ਦਿੰਦਾ ਵਿਚਾਰਾ। ਤੇ ਉਹ ਇੱਦਾਂ ਦੇ ਉਹਨਾਂ ਪੰਡਤਾਂ ਨੇ ਆਪਣੇ ਚੱਕਰ ਬਣਾਏ ਹੋਏ ਆ ਤੇ ਉਹ ਜੀਵਨ ਦੇ ਵਿੱਚ ਲੋਕਾਂ ਨੂੰ ਭਰਮ ਦੇ ਵਿੱਚ ਪਾਇਆ। ਸਤਿਗੁਰ ਨੇ ਭਰਮ ਕਰ, ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਮਹਾਰਾਜ ਜੀ ਨੂੰ ਕਹਿਣ ਲੱਗਾ ਪੰਡਤ ਵੀ ਤੁਹਾਡੇ ਉੱਤੇ ਸ਼ਨੀ ਭਾਰੂ ਆ। ਗੁਰੂ ਮਹਾਰਾਜ ਕਹਿੰਦੇ ਕੀ ਕਰਨਾ, ਸਾਨੂੰ ਚੈੱਕ ਕਰਨਾ ਸੀ ਨਾ। ਕਹਿਣ ਲੱਗੇ ਜੀ ਲੋਹਾ ਦਾਨ ਕਰੋ, ਮਾਂਹ ਦੀ ਦਾਲ ਤੇ ਸਰ੍ਹੋਂ ਦਾ ਤੇਲ। ਕਹਿੰਦੇ ਵੀ ਚਲੇ ਜਾ ਭੰਡਾਰ ਦੇ ਵਿੱਚ, ਜਿੰਨਾ ਤੈਨੂੰ ਰਾਸ਼ਨ ਚਾਹੀਦਾ ਲੈ ਜਾ। ਗੱਡੇ ਭਰ ਲਏ ਉਹਨੇ, ਦਾਲ, ਮਾਂਹਾਂ ਦੀ ਦਾਲ, ਤੇਲ ਤੇ ਲੋਹਾ। ਬਾਹਰ ਖੜੇ ਸੀ ਸਿੱਖ, ਕਹਿੰਦੇ ਪੰਡਤ ਜੀ ਕਿੱਥੋਂ ਆਏ? ਬੜਾ ਹੁੱਬ ਕੇ ਕਹਿਣ ਲੱਗਾ ਤੁਹਾਡੇ ਗੁਰੂ ਨੇ ਨਾ ਸ਼ਨੀ ਦਾ ਦਾਨ ਦਿੱਤਾ। ਉਹਨਾਂ ਆਖਿਆ ਵੀ ਸਾਨੂੰ ਗੁਰੂ ਇਹਨਾਂ ਚੀਜ਼ਾਂ ਤੋਂ ਵਰਜਦਾ ਤੇ ਤੈਨੂੰ ਕਿੱਦਾਂ ਦਿੱਤਾ? ਕਹਿੰਦੇ ਪੰਡਤ ਜੀ ਸਮਾਨ ਇੱਥੇ ਰੱਖ ਦਿਓ, ਤੁਹਾਨੂੰ ਹਜਮ ਨਹੀਂ ਹੋਣਾ, ਰੱਖ ਦਿਓ ਇੱਥੇ। ਤੇ ਇਤਿਹਾਸ ਲਿਖਦਾ ਕਿ ਉਹਨਾਂ ਨੇ ਫਿਰ ਤੇਲ ਗਰਮ ਕੀਤਾ, ਮਾਂਹ ਦੀ ਦਾਲ ਦੇ ਬੜੇ ਬਣਾਏ, ਲੰਗਰ ਲਾ ਦਿੱਤਾ ਤੇ ਲੋਹੇ ਦੇ ਕੜੇ ਬਣਾਏ, ਫੈਕਟਰੀ ਵਿੱਚ ਭੇਜ ਦਿੱਤਾ। ਉਹ ਫੈਕਟਰੀ ਸੀ ਉੱਥੇ ਲੋਹਗੜ੍ਹ ਕਿਲ੍ਹੇ ਦੇ ਵਿੱਚ, ਜਿੱਥੇ ਸ਼ਸਤਰ ਬਣਦੇ ਸੀ। ਭਾਈ ਰਾਮ ਸਿੰਘ ਸਿਕਲੀਗਰ ਸੀ, ਜਿਹਨੇ ਗੁਰੂ ਮਹਾਰਾਜ ਦੇ ਵੀ ਸ਼ਸਤਰ ਤਿਆਰ ਕੀਤੇ। ਅੱਜ ਵੀ ਉਹ ਸ਼ਸਤਰ, ਜਿਹੜੀ ਨਾਗਣੀ ਹੈ ਨਾ, ਜਿਹੜੀ ਬਚਿੱਤਰ ਸਿੰਘ ਦੀ, ਜਿਹੜੀ ਅੱਜ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ, ਉਹ ਵੀ ਭਾਈ ਰਾਮ ਸਿੰਘ ਸਿਕਲੀਗਰ ਨੇ ਬਣਾਈ ਸੀ। ਜਿਹੜੇ ਖੰਡੇ ਦੇ ਨਾਲ 2.5 ਫੁੱਟ ਦਾ ਖੰਡਾ ਸੀ, ਜਿਹਦੇ ਨਾਲ ਪਹਿਲੀ ਵਾਰੀ ਅੰਮ੍ਰਿਤ ਤਿਆਰ ਕੀਤਾ, ਉਹ ਅੱਜ ਖੰਡਾ ਵੀ ਅੱਜ ਅਨੰਦਪੁਰ ਸਾਹਿਬ ਉਹਦੇ ਦਰਸ਼ਨ ਕਰ, ਉਹ ਵੀ ਭਾਈ ਰਾਮ ਸਿੰਘ ਸਿਕਲੀਗਰ ਨੇ ਤਿਆਰ ਕੀਤਾ। ਇਹ ਕੌਮ ਜਿਹੜੀ ਹੈ ਉਹ ਉਦਣ ਦੀ ਗੁਰੂ ਪਾਤਸ਼ਾਹ ਜੀ ਦੇ ਨਾਲ ਜੁੜੀ ਹੈ, ਛੇਵੇਂ ਪਾਤਸ਼ਾਹ ਤੋਂ ਲੈ ਕੇ। ਬੜੀਆਂ ਉਹਨਾਂ ਨੇ ਸੇਵਾਵਾਂ ਕੀਤੀਆਂ ਗੁਰੂ ਪਾਤਸ਼ਾਹ ਮਹਾਰਾਜ, ਪਰ ਸਿੱਖੀ ਦੇ ਵਿੱਚ ਬੜੇ ਪਰਪੱਕ ਆ। ਤੇ ਪਾਤਸ਼ਾਹ ਜੀ ਉਹ ਲੋਹਾ ਜਿਹੜਾ ਸੀ ਉਹ ਫੈਕਟਰੀ ਵਿੱਚ ਭੇਜ ਦਿੱਤਾ ਤੇ ਉਹ ਪੰਡਤ ਰੋਂਦਾ ਹੋਇਆ ਵਾਪਸ ਗਿਆ। ਸਾਹਿਬ ਜੀ ਨੂੰ ਕਹਿਣ ਲੱਗਾ ਵੀ ਇੱਕ ਪਾਸੇ ਦਾਨ ਦਿੰਦੇ ਆ, ਦੂਸਰੇ ਪਾਸੇ ਲੁੱਟਣ ਵਾਲੇ ਬਿਠਾਏ ਆ। ਕਹਿੰਦੇ ਕੀ ਹੋਇਆ? ਕਹਿੰਦੇ ਤੁਹਾਡੇ ਸਿੱਖਾਂ ਨੇ ਉਹ ਸਾਰਾ ਸਮਾਨ ਲੁੱਟ ਲਿਆ। ਕਹਿੰਦੇ ਤੂੰ ਕੀ ਕਿਹਾ ਸੀ? ਕਹਿਣ ਲੱਗੇ ਮੈਂ ਕਿਹਾ ਸੀ ਵੀ ਤੁਹਾਡੇ ਗੁਰੂ ਨੇ ਸ਼ਨੀ ਦਾ ਦਾਨ ਦਿੱਤਾ। ਕਹਿੰਦੇ ਤੂੰ ਗਲਤ ਕਿਹਾ, ਤੂੰ ਇਦਾਂ ਕਹੀਂ ਜਾ ਕੇ ਵੀ ਗੁਰੂ ਨੇ ਤਰੁੱਠ ਕੇ ਦਿੱਤਾ, ਗੁਰੂ ਨੇ ਪ੍ਰਸੰਨ ਹੋ ਕੇ ਮੈਨੂੰ ਦਾਨ ਦਿੱਤਾ। ਕਹਿੰਦਾ ਜੀ ਠੀਕ ਆ। ਕਹਿੰਦੇ ਲੈ ਜਾ, ਹੋਰ ਲੈ ਜਾ, ਹੋਰ ਗੱਡੇ ਭਰ ਲੈ। ਜਦੋਂ ਫੇਰ ਗਿਆ, ਸਿੱਖਾਂ ਨੇ ਪੁੱਛਿਆ ਫੇਰ ਆ ਗਿਆ? ਕਹਿੰਦਾ ਤੁਹਾਡੇ ਗੁਰੂ ਨੇ ਮੇਰੇ ਤੇ ਪ੍ਰਸੰਨ ਹੋ ਕੇ ਮੈਨੂੰ ਦਾਨ ਦਿੱਤਾ। ਕਹਿੰਦੇ ਗੁਰੂ ਹੈ ਹੀ ਦਾਨੀ, ਜਾਓ ਪੰਡਤ ਜੀ। ਤੇ ਕਹਿਣ ਦਾ ਭਾਵ ਹੈ ਕਿ ਗੁਰੂ ਮਹਾਰਾਜ ਸਾਨੂੰ ਚੈੱਕ ਕਰਦੇ ਸੀ ਵੀ ਇਹ ਕਿਤੇ ਲੰਗਰੇ ਤਾਂ ਨਹੀਂ ਖਾਂਦੇ। ਤੇ ਨਾਲ ਉਹ ਚੀਜ਼ਾਂ ਗੁਰੂ ਮਹਾਰਾਜ ਨੇ ਆਖਿਆ ਵੀ ਅਸੀਂ ਜੀਵਨ ਦੇ ਵਿੱਚ ਨਾ ਸੋਚਦੇ ਰਹਿੰਦੇ ਕਿ ਵੇਲੇ ਕੋਈ ਗਲਤ ਹੁੰਦਾ ਨਾ ਆਪਾਂ ਕਹਿਣਾ ਸੀ ਨਹੀਂ, ਕਹਿ ਦਿਓ। ਜੋ ਮਰਜ਼ਾਦਾ ਹੁੰਦੀ ਹੈ ਨਾ, ਅਸੀਂ ਕੋਈ ਗੁੱਸਾ ਨਾ ਕਰ ਜਾਏ। ਗੁਰੂ ਮਹਾਰਾਜ ਨੇ ਕਿਹਾ ਨਾ, ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਕਹਿ ਦਿੰਦੇ ਨਾ ਦੁਕਾਨ ਤੇ ਨੋਟ ਖਰਾਬ ਹੁੰਦਾ, ਨਹੀਂ ਆ ਨਹੀਂ ਲੈਣਾ। ਇੱਥੇ ਕਿਉਂ ਨਹੀਂ ਬੋਲਦੇ ਗੁਰਦੁਆਰੇ ਵਿੱਚ? ਦੇਖਦੇ ਰਹਿੰਦੇ ਵੀ ਇਹ ਗਲਤ ਹੋ ਰਿਹਾ, ਹੋ ਜਾਏ ਉਸ ਤੋਂ ਬਾਅਦ ਬੋਲਾਂਗੇ ਵੀ ਇਦਾਂ ਕਿਉਂ ਹੋ ਰਿਹਾ। ਉਸੇ ਵੇਲੇ ਬੋਲ, ਸਾਰਿਆਂ ਦਾ ਫਰਜ਼ ਹੈ, ਹਰੇਕ ਸਿੱਖ ਦਾ ਫਰਜ਼ ਹੈ। ਜੇ ਸਾਨੂੰ ਪਤਾ ਹੈ ਤੇ ਅਸੀਂ ਉਸ ਮਰਜ਼ਾਦਾ ਤੇ ਪਹਿਰਾ ਦਈਏ, ਜ਼ਰੂਰ ਬੋਲੀਏ। ਲੋਕੀ ਕੋਈ ਨਾਰਾਜ਼ ਹੋ ਜਾਣ ਹੋ ਜਾਣ, ਪਰ ਗੁਰੂ ਨਾਰਾਜ਼ ਨਹੀਂ ਹੋਣਾ ਚਾਹੀਦਾ। ਗੁਰੂ ਦੀ ਖੁਸ਼ੀ ਲੈ ਲਓ ਤੇ ਮਰਜ਼ਾਦਾ ਤੇ ਪਹਿਰਾ ਦਿਓ, ਜੇ ਸਾਨੂੰ ਪਤਾ ਹੈ, ਹਰੇਕ ਦਾ ਫਰਜ਼ ਬਣਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਭਰਮਾਂ ਦੇ ਵਿੱਚੋਂ ਨਿਕਲੋ, ਤੇ ਗੁਰੂ ਭਰਮਾਂ ਦੇ ਵਿੱਚੋਂ ਕੱਢਦਾ। ਗੁਰ ਪੂਰੇ ਸਭ ਭਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ। ਤੇ ਪਰਮੇਸ਼ਰ ਦਾ ਨਾਮ ਜਪ ਕੇ ਉਹਨਾਂ ਨੇ ਫਿਰ ਆਤਮਿਕ ਸੁੱਖ ਪ੍ਰਾਪਤ ਕੀਤਾ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਹੋਈਆਂ, ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।